जय श्री राम जय श्री राम मैं राकेश गर्ग प्रधान सचिव शिव हनुमान मंदिर फरीदकोट आज शनिदेव जयंती इस मंदिर में हर साल बहुत धूमधाम मनाई जाती है जो कि आज शनिदेव जयंती है लोकांचे बहुत ही हिस्सा है मंदिर कमेटी हफ्ता हो गए इसका मैं जो लगी नु शनिदेव जयंती के प्रबंध कर देने सारी कमेटी ने मेरे साथ बहुत समर्थन देता लंगर में शहर वासियों ने भी वड़ करके लंगर में हिस्सा पाया ਜੋ ਕਿ ਸ਼ਾਮ ਨੂੰ ਲੰਗਰ ਲਾਇਆ ਜਾਂਦਾ ਜਲੇਬੀਆਂ ਤੇ ਚੋਲਿਆਂ ਦਾ ਲੰਗਰ ਮੰਦਿਰ ਕਮੇਟੀ ਵੱਲੋਂ ਲਾਇਆ ਜਾਂਦਾ ਹੈ જય શ્રી ਰਾਮ જય ਸ਼ਿਰਾ ਖੜੀ ਖੜੀ ਜੋ ਅਜਿਹਾ ਸਮੂਹ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਨੀ ਜੰਤੀ ਬੜੀ ਧੂਮਕਾਦਮ ਨਾਲ ਮਨਾਈ ਜਾ ਰਹੀ ਹੈ ਸਵੇਰ ਤੋਂ ਹੀ ਪੂਜਾ ਪੜਦਾ سلسلہ ਸ਼ੁਰੂ ਹੈ ਸਭ ਤੋਂ ਪਹਿਲਾਂ ਇਸ਼ਨਾਨ ਕਰਾਇਆਏਗਾ ਸ਼ਨੀ ਦੇਵ ਮਹਾਰਾਜ ਜੀ ਨੂੰ ਵਸਤਰ ਪਹਿਨਾਏਗੇ ਜਿਸ ਵਿੱਚ ਤਾਊ ਪਰਿਵਾਰ ਨੇ ਇਸ ਦਾ ਸੁਭਾਗ્ય ਪ੍ਰਾਪਤ ਹੋਇਆ ਸ਼ਾਉਨੂਵੇਧ ਧੁਜਾ ਦੀ ਪੂਜਾ ਕੀਤੀ ਗਈ ਨਾਗਪਾਲ ਪਰਿਵਾਰ ਵਾਲਮ ਕੰਨ ਨਾਗਵਾਲ ਪਰਵਰਨ ਨੂੰ ਇਹ ਪੂਜਾ ਅਰਚਨਾ ਕੀਤੀ ਗਈ ਸ਼ਹਿਰ ਨਿਵਾਸੀਆਂ ਦੇ ਬੜਾ ਉਤਸ਼ਾਹ ਹੈ ਹਰ ਸਾਲ ਇਸੇ ਤਰ੍ਹਾਂ ਧੂਮ-ਧਾਮ ਨਾਲ ਸ਼ਨੀ ਜਨਮ ਦਿਨਾਈ ਜਾਂਦੀ ਹੈ ਭਗਵਾਨ ਸ਼ਨੀ ਦੇਵ ਸਭ ਤੇ ਆਪਣੀ ਕਿਰਪਾ बरसाਦੇ ਰਹਿਣ ਔਰ ਸ਼ਨੀ ਦੇ ਮਹਾਰਾਜ ਕੀ ਜੈ ਪਕੀਨ ਹਨੂਮਾਨ ਮੰਦਿਰ ਦੇ ਵਿੱਚ ਸ਼੍ਰੀ ਰਕੇਸ਼ ਗਰਗ ਜੀ ਪ੍ਰਧਾਨ ਇੱਥੋਂ ਦੇ ਇਹਨਾਂ ਨੇ ਹਨੂਮਾਨ ਜਨਮ ਦਿਤੀ ਹਰ ਸਾਲ ਮਨਾਉਂਦੇ ਇੱਥੇ ਇੱਥੇ ਰਸ ਕਾਫੀ ਰੰਦਰ ਲੋਕਾਂ ਦਾ ਉਸਤਾਦ ਸਾਹ ਬਹੁਤ ਇੱਥੇ ਇੱਥੇ ਲੰਗਰ ਲਗਾਇਆ ਜਾਂਦਾ ਹੈ ਸ਼ਨੀ ਦੇਵ ਦੀ ਪੂਜਾ ਕਰਕੇ ਸਾਰਾ ਕੁਝ ਇੱਥੇ ਵਧੀਆ ਤਹੁੰਤਾਨਾ ਮਨਾਇਆ ਜਾਂਦਾ ਲੋਕੀਆਂ ਲੋਕਾਂ ਦੇ ਵਿੱਚ ਕਾਫੀ ਉਸਤਾਦ ਇੱਥੇ ਆ ਕੇ ਲੰਗਰ ਖਾਂਦੇ ਆ ਤੇ ਸ਼ਨੀ ਦੇਵ ਦਾ ਨਾਮ ਜਪਦੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਹੁਣ ਤੁਸੀਂ ਫਾਸਟ ਐਂਡ ਯੂਜ਼ ਪੰਜਾਬ ਦੀ ਐਪ ਅਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ ਤਨਵਾਦ